ਇਸ ਸਮੇਂ ਮੇਰੇ ਨਾਲ ਇੰਡੀਅਨ ਆਰਮੀ ਤੋਂ ਹਰਪ੍ਰੀਤ ਸਿੰਘ ਤੇ ਉਹਨਾਂ ਦੇ ਧਰਮ ਪਤਨੀ ਪ੍ਰਿਆ ਮੌਜੂਦ ਨੇ। ਮੈਂ ਇਸ ਪਰਿਵਾਰ ਦੇ ਨਾਲ ਇਸ ਸਮੇਂ ਇਸ ਕਰਕੇ ਮੌਜੂਦ ਹਾਂ ਕਿ ਇਸ ਪਰਿਵਾਰ ਨੂੰ ਜ਼ਰੂਰਤ ਹੈ ਸਾਡੀ, ਤੁਹਾਡੀ ਤੇ ਸਾਰੇ ਪੰਜਾਬ ਦੇ ਲੋਕਾਂ ਦੀ, ਪੂਰੇ ਵਿਸ਼ਵ ਭਰ ਦੇ ਲੋਕਾਂ ਦੀ, ਕਿਉਂਕਿ ਜਿਸ ਬਿਮਾਰੀ ਦਾ ਜ਼ਿਕਰ ਮੈਂ ਕਰਨ ਜਾ ਰਹੀ ਹਾਂ ਉਸ ਦਾ ਨਾਮ ਹੈ ਡੀਐਮਡੀ ਤੇ ਇਹਨਾਂ ਦਾ ਬੇਟਾ ਹੈ ਨੌਂ ਸਾਲ ਦਾ ਜਿਸ ਨੂੰ ਇਹ ਬਿਮਾਰੀ ਹੈ। ਇਸ ਬਿਮਾਰੀ ਦੇ ਚਲਦੇ ਹੋਏ ਸਤਾਈ ਕਰੋੜ ਰੁਪਏ ਦਾ ਇੰਜੈਕਸ਼ਨ ਇਹਨਾਂ ਦੇ ਬੱਚੇ ਨੂੰ ਲੱਗਣਾ ਹੈ ਤੇ ਕਹਿੰਦੇ ਨੇ ਕਿ ਬੂੰਦ ਬੂੰਦ ਦੇ ਨਾਲ ਸਾਗਰ ਭਰ ਜਾਂਦਾ ਹੈ। ਅਸੀਂ ਸਾਡੇ ਪੰਜਾਬ ਦੀ ਆਬਾਦੀ ਦੀ ਗੱਲ ਕਰ ਲਈਏ ਜਾਂ ਫਿਰ ਅਸੀਂ ਪੂਰੇ ਵਿਸ਼ਵ ਦੀ ਗੱਲ ਕਰ ਲਈਏ, ਕਿੰਨੀ ਆਬਾਦੀ ਹੈ ਸਾਡੀ, ਪਰ ਜੇਕਰ ਕੱਲਾ ਪੰਜਾਬ ਹੀ ਆ ਕੇ ਇਸ ਬੱਚੇ ਦੇ ਸਿਰ ਦੇ ਉੱਤੇ ਹੱਥ ਧਰ ਦੇਵੇ ਤਾਂ ਇਹ ਬੱਚਾ ਆਮ ਬੱਚਿਆਂ ਦੇ ਵਾਂਗ ਹੱਸ ਖੇਡ ਸਕਦਾ ਹੈ, ਕਿਉਂਕਿ ਡੀਐਮਡੀ ਨਾਂ ਦੀ ਜਿਹੜੀ ਬਿਮਾਰੀ ਹੈ, ਤੁਸੀਂ ਗੂਗਲ ਦੇ ਉੱਤੇ ਜਾ ਕੇ ਸਰਚ ਕਰੋ, ਕਾਫੀ ਭਿਆਨਕ ਜਿਹੜੇ ਸੰਕੇਤ ਦਿੰਦੀ ਹੈ। ਅੱਜ ਨੌਂ ਸਾਲ ਦੀ ਬੱਚੇ ਦੀ ਏਜ ਆ, ਜਿਵੇਂ ਜਿਵੇਂ ਬੱਚਾ ਵੱਡਾ ਹੁੰਦਾ ਜਾਵੇਗਾ ਉਹ ਤੁਰਨਾ ਫਿਰਨਾ ਬੰਦ ਕਰ ਦੇਗਾ ਤੇ ਆਖਿਰਕਾਰ ਰੱਬ ਨਾ ਕਰੇ ਕਿ ਉੱਥੇ ਪਹੁੰਚ ਜਾਵੇ ਜਿੱਥੋਂ ਅਸੀਂ ਕਦੇ ਉਸ ਬੱਚੇ ਨੂੰ ਨਾ ਬੁਲਾ ਸਕੀਏ। ਸੋ ਮੇਰੀ ਹੱਥ ਜੋੜ ਕੇ ਅਪੀਲ ਸਾਡੇ ਗਾਇਕ ਭਾਈਚਾਰੇ ਨੂੰ, ਸਾਡੇ ਉਹਨਾਂ ਲੋਕਾਂ ਨੂੰ, ਸਾਡੀਆਂ ਵੱਖ-ਵੱਖ ਸੰਸਥਾਵਾਂ ਨੂੰ ਕਿ ਆਓ ਇਸ ਪਰਿਵਾਰ ਦੇ ਲਈ ਅਸੀਂ ਖੜੀਏ ਤਾਂ ਕਿ ਇਸ ਬੱਚੇ ਦੀ ਜ਼ਿੰਦਗੀ ਨੂੰ ਬਚਾਇਆ ਜਾ ਸਕੇ। ਸਤਿ ਸ਼੍ਰੀ ਅਕਾਲ।